ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਆਪਣੇ ਆਲੇ ਦੁਆਲੇ ਕਈ ਲੋਕਾਂ ਦੇ ਵਿੱਚ ਵਿਚਰਦੇ ਹੋ, ਕਈ ਲੋਕ ਤੁਹਾਨੂੰ ਰੋਜ਼ਾਨਾ ਮਿਲਦੇ ਨੇ, ਗਿਲਦੇ ਨੇ, ਪਰ ਕਈ ਵਾਰ ਪਤਾ ਨਹੀਂ ਹੁੰਦਾ ਕਿ ਉਹ ਇਨਸਾਨ ਕੌਣ ਹੈ। ਤੁਹਾਡੇ ਆਸ-ਪਾਸ ਵਿਚਰ ਰਿਹਾ ਹੈ, ਉਹ ਬਾਹਰੋਂ ਕੁਝ ਹੋਰ ਨਜ਼ਰ ਆਉਂਦਾ ਹੈ ਤੇ ਅੰਦਰੋਂ ਕੁਝ ਹੋਰ ਹੁੰਦਾ ਹੈ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿਹਦੇ ਵਿੱਚ ਵੱਡੀ ਕਾਰਵਾਈ ਹੋ ਗਈ ਹੈ। ਇੱਕ ਪੰਜਾਬੀ ਗਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹਦਾ ਨਾਮ ਬਾਜ਼ ਸਰਾਂ ਦੱਸਿਆ ਜਾ ਰਿਹਾ ਹੈ। ਇਹ ਗਾਇਕ ਕਾਫੀ ਇਲਜ਼ਾਮਾਂ ਦੇ ਵਿੱਚ ਘਿਰਿਆ ਹੋਇਆ ਸੀਗਾ ਤੇ ਅਦਾਲਤ ਨੇ ਇਹਨੂੰ ਭਗੌੜਾ ਕਰਾਰ ਦੇ ਦਿੱਤਾ ਸੀਗਾ ਤੇ ਆਖਰਕਾਰ ਇਹਦੀ ਗ੍ਰਿਫਤਾਰੀ ਹੋ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਇਹਦੇ ਉੱਤੇ ਕਾਰਵਾਈ ਹੋਈ ਸੀਗੀ ਤੇ ਤਕਰੀਬਨ ਜਿਹੜੀ ਹੈ ਕਹਿੰਦੇ ਛੱਤੀ ਕਿਲੋਗ੍ਰਾਮ ਤੋਂ ਵੱਧ ਅਫੀਮ ਦੀ ਤਸਕਰੀ ਦਾ ਮਾਮਲਾ ਸੀਗਾ ਜਿਹਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ, ਇਹਦੇ ਉੱਤੇ ਕੇਸ ਵਗੈਰਾ ਹੋਇਆ ਤੇ ਇਹ ਬਾਅਦ ਦੇ ਵਿੱਚ ਦੋ ਹਜ਼ਾਰ ਪੰਦਰਾਂ ਦਾ ਮਾਮਲਾ ਸੀ, ਭਗੌੜਾ ਹੋ ਗਿਆ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਅਦਾਲਤ ਨੇ ਇਹਨੂੰ ਭਗੌੜਾ ਕਰਾਰ ਦੇ ਦਿੱਤਾ। ਇਹਦੇ ਗੀਤ ਵਗੈਰਾ ਆ ਰਹੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ। ਹੁਣ ਵੀ ਇਹਦੇ ਗੀਤ ਤਕਰੀਬਨ ਦੋ ਤਿੰਨ ਹਫ਼ਤੇ ਪਹਿਲਾਂ ਵੀ YouTube ਵਗੈਰਾ ਦੇ ਉੱਤੇ ਰਿਲੀਜ਼ ਹੁੰਦੇ ਨਜ਼ਰ ਆਏ ਨੇ। ਕਾਫੀ ਗੀਤ ਇਹਦੇ ਹੋਰ ਵੀ YouTube ਦੇ ਉੱਤੇ ਜੇਕਰ ਤੁਸੀਂ ਇਹਨੂੰ ਸਰਚ ਕਰਦੇ ਹੋ ਤਾਂ। ਇਸ ਤੋਂ ਇਲਾਵਾ ਇਹਦੇ ਉੱਤੇ ਪੰਜਾਹ ਹਜ਼ਾਰ ਦਾ ਇਨਾਮ ਵੀ ਰੱਖਿਆ ਸੀ ਵੀ ਜਿਹੜਾ ਇਹਦੀ ਇਤਲਾਹ ਦੇਵੇਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਏਗਾ। ਪਰ ਜਦੋਂ ਬੰਦਾ ਸੋਸ਼ਲ ਮੀਡੀਆ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਇੰਨਾ ਐਕਟਿਵ ਹੋਵੇ, YouTube ਦੇ ਉੱਤੇ ਗੀਤ ਰਿਲੀਜ਼ ਕਰ ਰਿਹਾ ਹੋਵੇ, ਗੀਤ ਸ਼ੂਟ ਕਰ ਰਿਹਾ ਹੋਵੇ, ਤਾਂ ਉਹਦੇ ਤੇ ਧਿਆਨ ਕਿਸੇ ਦਾ ਕਿਉਂ ਨਹੀਂ ਗਿਆ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਫਿਲਹਾਲ ਵੱਡੀ ਤੇ ਅਹਿਮ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜਾ ਇਹ ਗਾਇਕ ਹੈ ਬਾਜ਼ ਸਰਾਂ, ਇਹਨੇ ਸਿੰਗਰ ਦੇ ਰੂਪ ਦੇ ਵਿੱਚ ਆਪਣੀ ਪਹਿਚਾਣ ਬਣਾ ਲਈ ਸੀ, ਪਰ ਇਹਦੇ ਉੱਤੇ ਮਾਮਲਾ ਜਿਹੜਾ ਸੀਗਾ ਉਹ ਨਸ਼ੇ ਨਾਲ ਸੰਬੰਧਿਤ ਵੀ ਸੀਗਾ ਤੇ ਪੰਜਾਹ ਹਜ਼ਾਰ ਦਾ ਇਨਾਮੀ ਸੀਗਾ ਇਹ, ਜਿਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਹਦੇ ਜਿਹੜੇ ਗੀਤ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਬੜੇ, ਤੁਸੀਂ ਵੀ ਜੇਕਰ ਸਰਚ ਕਰੋਗੇ ਤਾਂ ਤੁਹਾਨੂੰ ਵੀ ਪਤਾ ਲੱਗੇਗਾ। ਤੇ ਅਦਾਲਤ ਨੇ ਐਨਸੀਬੀ ਵਾਲਿਆਂ ਨੇ ਹੀ ਇਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਸੀਗਾ। ਇਹਦਾ ਨਾਮ ਹੈ ਜਿਹੜਾ ਪੂਰਾ ਉਹ ਜਗਸੀਰ ਸਿੰਘ ਦੱਸਿਆ ਜਾਂਦਾ ਹੈ ਤੇ ਇਹਨੇ ਆਪਣਾ ਨਾਮ ਬਾਜ਼ ਸਰਾਂ ਕਰ ਲਿਆ ਸੀਗਾ ਤੇ ਆਪਣੀ ਪਹਿਚਾਨ ਤੇ ਟਿਕਾਣਾ ਬਦਲ-ਬਦਲ ਕੇ ਇਹ ਰਹਿ ਰਿਹਾ ਸੀਗਾ ਤੇ ਗ੍ਰਿਫਤਾਰੀ ਤੋਂ ਬਚਦਾ ਆਇਆ ਸੀਗਾ। ਪਰ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਮਈ ਮਹੀਨੇ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਇਹਦੇ ਬਾਰੇ ਇਸ਼ਤਿਹਾਰ ਵਗੈਰਾ ਦਿੱਤੇ ਗਏ ਐਨਸੀਬੀ ਵੱਲੋਂ ਤੇ ਉਹਨਾਂ ਦੇ ਬਾਅਦ ਇਹਦੇ ਤੇ ਇਨਾਮ ਵੀ ਰੱਖਿਆ ਗਿਆ ਕਿ ਜਿਹੜਾ ਇਹਦੀ ਜਾਣਕਾਰੀ ਦੇਵੇਗਾ, ਐਨਸੀਬੀ ਦੀ ਮਦਦ ਕਰੇਗਾ ਤਾਂ ਉਹਨੂੰ ਅਸੀਂ ਇਨਾਮ ਵੀ ਦੇਵਾਂਗੇ। ਤੇ ਹੁਣ ਆਖਰਕਾਰ ਇਹ ਜਿਹੜਾ ਸ਼ਖਸ ਹੈ, ਗਾਇਕ ਹੈ, ਗ੍ਰਿਫਤਾਰ ਹੋ ਚੁੱਕਿਆ ਹੈ ਤੇ ਵੱਡੀ ਕਾਮਯਾਬੀ ਜਿਹੜੀ ਹਾਸਲ ਹੋਈ ਹੈ। ਦੋ ਹਜ਼ਾਰ ਪੰਦਰਾਂ ਦੇ ਮਾਮਲੇ ਦੇ ਵਿੱਚ ਸੀਗਾ, ਤਕਰੀਬਨ ਦਸ ਸਾਲ ਇਹ ਇਦਾਂ ਹੀ ਇੱਧਰ ਉੱਧਰ ਭੱਜਦਾ ਰਿਹਾ ਤੇ ਹੁਣ ਇਹਦੀ ਗ੍ਰਿਫਤਾਰੀ ਹੋ ਗਈ ਹੈ। ਪੰਜਾਹ ਹਜ਼ਾਰ ਦਾ ਇਨਾਮ ਵੀ ਜਿਹੜਾ ਹੈ ਇਹਦੇ ਉੱਤੇ ਰੱਖਿਆ ਗਿਆ ਸੀਗਾ।
ਅਸੀਂ ਅਕਸਰ ਜਦੋਂ ਗੱਲਾਂ ਕਰਦੇ ਹਾਂ ਕਿ ਸਾਡੇ ਆਲੇ ਦੁਆਲੇ ਪਤਾ ਹੀ ਨਹੀਂ ਕੌਣ ਬੰਦਾ ਕਿਸ ਤਰ੍ਹਾਂ ਦੇ ਨਾਲ ਰਹਿ ਰਿਹਾ ਹੈ, ਤੇ ਵੈਸੇ ਜਦੋਂ ਕਿਤੇ ਵੀ ਕੋਈ ਬੰਦਾ ਰੈਂਟ ਵਗੈਰਾ ਦੇ ਉੱਤੇ ਜਾਂਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਜਾਰੀ ਹੁੰਦੀਆਂ ਨੇ ਕਿ ਉਹਦਾ ਪੂਰਾ ਐਡਰੈਸ, ਆਧਾਰ ਕਾਰਡ ਵਗੈਰਾ ਉਹ ਥਾਣੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਕੋਈ ਵੀ ਚੋਰੀ ਚਕਾਰੀ ਦੀ, ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਬੰਦਾ ਅਪਰਾਧੀ ਬਿਰਤੀ ਦਾ ਤਾਂ ਨਹੀਂ ਤੁਹਾਡੇ ਇਲਾਕੇ 'ਚ ਰਹਿ ਰਿਹਾ, ਤਾਂ ਉਹਦੀ ਸਾਰੀ ਪਹਿਚਾਣ ਹੋ ਸਕੇ। ਪਰ ਲੋਕ ਕਈ ਵਾਰ ਇਗਨੋਰ ਕਰ ਦਿੰਦੇ ਨੇ, ਸਿਰਫ ਇਹ ਹੁੰਦਾ ਹੈ ਵੀ ਚਲੋ ਆਪਣੇ ਕੋਲ ਬੰਦਾ ਰਹਿ ਰਿਹਾ ਹੈ, ਆਪਣਾ ਰੂਮ ਆ ਜਿਹੜਾ ਰੈਂਟ ਦੇ ਉੱਤੇ ਚੜ੍ਹ ਗਿਆ, ਸਾਡਾ ਘਰ ਰੈਂਟ ਤੇ ਚੜ੍ਹ ਗਿਆ, ਤਾਂ ਆਸ-ਪਾਸ ਦੇ ਲੋਕ ਵੀ ਜ਼ਿਆਦਾ ਜ਼ਿਕਰ ਨਹੀਂ ਕਰਦੇ। ਤੇ ਜਦੋਂ ਬੰਦਾ ਆਪਣੀ ਪਹਿਚਾਣ ਹੀ ਬਦਲ ਲਵੇ, ਵੱਖ-ਵੱਖ ਟਿਕਾਣਿਆਂ ਤੇ ਰਹੇ, ਤਾਂ ਫਿਰ ਉਹਨੂੰ ਲੱਭਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਤੇ ਹੁਣ ਇਸ ਗਾਇਕ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੀਗਾ ਉਹ ਬਚਦਾ ਆ ਰਿਹਾ ਸੀ, ਹਰਿਆਣੇ ਦੇ ਨਾਲ ਸੰਬੰਧਿਤ ਹੈ ਤੇ ਸਿਰਸਾ ਦਾ ਰਹਿਣ ਵਾਲਾ ਸੀਗਾ, ਜਿਹਦਾ ਨਾਮ ਹੈ ਜਗਸੀਰ ਸਿੰਘ ਉਰਫ ਕਾਲਾ ਉਰਫ ਬਾਜ਼। ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਫੀਮ ਦੀ ਤਸਕਰੀ ਦਾ ਮਾਮਲਾ ਇਹਦੇ ਨਾਲ ਜੁੜਿਆ ਹੋਇਆ ਸੀ। ਅਕਸਰ ਤੁਸੀਂ ਆਪਣੇ ਆਲੇ ਦੁਆਲੇ ਕਈ ਲੋਕਾਂ ਦੇ ਵਿੱਚ ਵਿਚਰਦੇ ਹੋ, ਕਈ ਲੋਕ ਤੁਹਾਨੂੰ ਰੋਜ਼ਾਨਾ ਮਿਲਦੇ ਨੇ, ਗਿਲਦੇ ਨੇ, ਪਰ ਕਈ ਵਾਰ ਪਤਾ ਨਹੀਂ ਹੁੰਦਾ ਕਿ ਉਹ ਇਨਸਾਨ ਕੌਣ ਹੈ, ਤੁਹਾਡੇ ਆਸ-ਪਾਸ ਵਿਚਰ ਰਿਹਾ ਹੈ, ਉਹ ਬਾਹਰੋਂ ਕੁਝ ਹੋਰ ਨਜ਼ਰ ਆਉਂਦਾ ਹੈ ਤੇ ਅੰਦਰੋਂ ਕੁਝ ਹੋਰ ਹੁੰਦਾ ਹੈ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿਹਦੇ ਵਿੱਚ ਵੱਡੀ ਕਾਰਵਾਈ ਹੋ ਗਈ ਹੈ। ਇੱਕ ਪੰਜਾਬੀ ਗਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹਦਾ ਨਾਮ ਬਾਜ਼ ਸਰਾਂ ਦੱਸਿਆ ਜਾ ਰਿਹਾ ਹੈ। ਇਹ ਗਾਇਕ ਕਾਫੀ ਇਲਜ਼ਾਮਾਂ ਦੇ ਵਿੱਚ ਘਿਰਿਆ ਹੋਇਆ ਸੀਗਾ ਤੇ ਅਦਾਲਤ ਨੇ ਇਹਨੂੰ ਭਗੌੜਾ ਕਰਾਰ ਦੇ ਦਿੱਤਾ ਸੀਗਾ ਤੇ ਆਖਰਕਾਰ ਇਹਦੀ ਗ੍ਰਿਫਤਾਰੀ ਹੋ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਇਹਦੇ ਉੱਤੇ ਕਾਰਵਾਈ ਹੋਈ ਸੀਗੀ ਤੇ ਤਕਰੀਬਨ ਜਿਹੜੀ ਹੈ ਕਹਿੰਦੇ ਛੱਤੀ ਕਿਲੋਗ੍ਰਾਮ ਤੋਂ ਵੱਧ ਅਫੀਮ ਦੀ ਤਸਕਰੀ ਦਾ ਮਾਮਲਾ ਸੀਗਾ ਜਿਹਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ, ਇਹਦੇ ਉੱਤੇ ਕੇਸ ਵਗੈਰਾ ਹੋਇਆ ਤੇ ਇਹ ਬਾਅਦ ਦੇ ਵਿੱਚ ਦੋ ਹਜ਼ਾਰ ਪੰਦਰਾਂ ਦਾ ਮਾਮਲਾ ਸੀ, ਭਗੌੜਾ ਹੋ ਗਿਆ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਅਦਾਲਤ ਨੇ ਇਹਨੂੰ ਭਗੌੜਾ ਕਰਾਰ ਦੇ ਦਿੱਤਾ। ਇਹਦੇ ਗੀਤ ਵਗੈਰਾ ਆ ਰਹੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ। ਹੁਣ ਵੀ ਇਹਦੇ ਗੀਤ ਤਕਰੀਬਨ ਦੋ ਤਿੰਨ ਹਫ਼ਤੇ ਪਹਿਲਾਂ ਵੀ YouTube ਵਗੈਰਾ ਦੇ ਉੱਤੇ ਰਿਲੀਜ਼ ਹੁੰਦੇ ਨਜ਼ਰ ਆਏ ਨੇ। ਕਾਫੀ ਗੀਤ ਇਹਦੇ ਹੋਰ ਵੀ YouTube ਦੇ ਉੱਤੇ ਜੇਕਰ ਤੁਸੀਂ ਇਹਨੂੰ ਸਰਚ ਕਰਦੇ ਹੋ ਤਾਂ। ਇਸ ਤੋਂ ਇਲਾਵਾ ਇਹਦੇ ਉੱਤੇ ਪੰਜਾਹ ਹਜ਼ਾਰ ਦਾ ਇਨਾਮ ਵੀ ਰੱਖਿਆ ਸੀ ਵੀ ਜਿਹੜਾ ਇਹਦੀ ਇਤਲਾਹ ਦੇਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਏਗਾ। ਪਰ ਜਦੋਂ ਬੰਦਾ ਸੋਸ਼ਲ ਮੀਡੀਆ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਇੰਨਾ ਐਕਟਿਵ ਹੋਵੇ, YouTube ਦੇ ਉੱਤੇ ਗੀਤ ਰਿਲੀਜ਼ ਕਰ ਰਿਹਾ ਹੋਵੇ, ਗੀਤ ਸ਼ੂਟ ਕਰ ਰਿਹਾ ਹੋਵੇ, ਤਾਂ ਉਹਦੇ ਤੇ ਧਿਆਨ ਕਿਸੇ ਦਾ ਕਿਉਂ ਨਹੀਂ ਗਿਆ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਫਿਲਹਾਲ ਵੱਡੀ ਤੇ ਅਹਿਮ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜਾ ਇਹ ਗਾਇਕ ਹੈ ਬਾਜ਼ ਸਰਾਂ, ਇਹਨੇ ਸਿੰਗਰ ਦੇ ਰੂਪ ਦੇ ਵਿੱਚ ਆਪਣੀ ਪਹਿਚਾਣ ਬਣਾ ਲਈ ਸੀ, ਪਰ ਇਹਦੇ ਉੱਤੇ ਮਾਮਲਾ ਜਿਹੜਾ ਸੀਗਾ ਉਹ ਨਸ਼ੇ ਨਾਲ ਸੰਬੰਧਿਤ ਵੀ ਸੀਗਾ ਤੇ ਪੰਜਾਹ ਹਜ਼ਾਰ ਦਾ ਇਨਾਮੀ ਸੀਗਾ ਇਹ, ਜਿਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਹਦੇ ਜਿਹੜੇ ਗੀਤ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਬੜੇ, ਤੁਸੀਂ ਵੀ ਜੇਕਰ ਸਰਚ ਕਰੋਗੇ ਤਾਂ ਤੁਹਾਨੂੰ ਵੀ ਪਤਾ ਲੱਗੇਗਾ।
ਤੇ ਅਦਾਲਤ ਨੇ ਐਨਸੀਬੀ ਵਾਲਿਆਂ ਨੇ ਹੀ ਇਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਭਗੌੜਾ ਕਰਾਰ ਦਿੱਤਾ ਸੀਗਾ। ਇਹਦਾ ਨਾਮ ਹੈ ਜਿਹੜਾ ਪੂਰਾ ਉਹ ਜਗਸੀਰ ਸਿੰਘ ਦੱਸਿਆ ਜਾਂਦਾ ਹੈ ਤੇ ਇਹਨੇ ਆਪਣਾ ਨਾਮ ਬਾਜ਼ ਸਰਾਂ ਕਰ ਲਿਆ ਸੀਗਾ ਤੇ ਆਪਣੀ ਪਹਿਚਾਨ ਤੇ ਟਿਕਾਣਾ ਬਦਲ-ਬਦਲ ਕੇ ਇਹ ਰਹਿ ਰਿਹਾ ਸੀਗਾ ਤੇ ਗ੍ਰਿਫਤਾਰੀ ਤੋਂ ਬਚਦਾ ਆਇਆ ਸੀਗਾ। ਪਰ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਮਈ ਮਹੀਨੇ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਇਹਦੇ ਬਾਰੇ ਇਸ਼ਤਿਹਾਰ ਵਗੈਰਾ ਦਿੱਤੇ ਗਏ ਐਨਸੀਬੀ ਵੱਲੋਂ, ਤੇ ਉਹਨਾਂ ਦੇ ਬਾਅਦ ਇਹਦੇ ਤੇ ਇਨਾਮ ਵੀ ਰੱਖਿਆ ਗਿਆ ਕਿ ਜਿਹੜਾ ਇਹਦੀ ਜਾਣਕਾਰੀ ਦੇਵੇਗਾ, ਐਨਸੀਬੀ ਦੀ ਮਦਦ ਕਰੇਗਾ, ਤਾਂ ਉਹਨੂੰ ਅਸੀਂ ਇਨਾਮ ਵੀ ਦੇਵਾਂਗੇ। ਤੇ ਹੁਣ ਆਖਰਕਾਰ ਇਹ ਜਿਹੜਾ ਸ਼ਖਸ ਹੈ, ਇਹ ਗਾਇਕ ਹੈ, ਗ੍ਰਿਫਤਾਰ ਹੋ ਚੁੱਕਿਆ ਹੈ ਤੇ ਵੱਡੀ ਕਾਮਯਾਬੀ ਜਿਹੜੀ ਹਾਸਲ ਹੋਈ ਹੈ। ਦੋ ਹਜ਼ਾਰ ਪੰਦਰਾਂ ਦੇ ਮਾਮਲੇ ਦੇ ਵਿੱਚ ਸੀਗਾ, ਤਕਰੀਬਨ ਦਸ ਸਾਲ ਇਹ ਇਦਾਂ ਹੀ ਇੱਧਰ ਉੱਧਰ ਭੱਜਦਾ ਰਿਹਾ ਤੇ ਹੁਣ ਇਹਦੀ ਗ੍ਰਿਫਤਾਰੀ ਹੋ ਗਈ ਹੈ। ਪੰਜਾਹ ਹਜ਼ਾਰ ਦਾ ਇਨਾਮ ਵੀ ਜਿਹੜਾ ਹੈ ਇਹਦੇ ਉੱਤੇ ਰੱਖਿਆ ਗਿਆ ਸੀਗਾ। ਅਸੀਂ ਅਕਸਰ ਜਦੋਂ ਗੱਲਾਂ ਕਰਦੇ ਹਾਂ ਕਿ ਸਾਡੇ ਆਲੇ ਦੁਆਲੇ ਪਤਾ ਹੀ ਨਹੀਂ ਕੌਣ ਬੰਦਾ ਕਿਸ ਤਰ੍ਹਾਂ ਦੇ ਨਾਲ ਰਹਿ ਰਿਹਾ ਹੈ, ਤੇ ਵੈਸੇ ਜਦੋਂ ਕਿਤੇ ਵੀ ਕੋਈ ਬੰਦਾ ਰੈਂਟ ਵਗੈਰਾ ਦੇ ਉੱਤੇ ਜਾਂਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਜਾਰੀ ਹੁੰਦੀਆਂ ਨੇ ਕਿ ਉਹਦਾ ਪੂਰਾ ਐਡਰੈਸ, ਆਧਾਰ ਕਾਰਡ ਵਗੈਰਾ ਉਹ ਥਾਣੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਕੋਈ ਵੀ ਚੋਰੀ ਚਕਾਰੀ ਦੀ, ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਬੰਦਾ ਅਪਰਾਧੀ ਬਿਰਤੀ ਦਾ ਤਾਂ ਨਹੀਂ ਤੁਹਾਡੇ ਇਲਾਕੇ 'ਚ ਰਹਿ ਰਿਹਾ, ਤਾਂ ਉਹਦੀ ਸਾਰੀ ਪਹਿਚਾਣ ਹੋ ਸਕੇ। ਪਰ ਲੋਕ ਕਈ ਵਾਰ ਇਗਨੋਰ ਕਰ ਦਿੰਦੇ ਨੇ, ਸਿਰਫ ਇਹ ਹੁੰਦਾ ਹੈ ਵੀ ਚਲੋ ਆਪਣੇ ਕੋਲ ਬੰਦਾ ਰਹਿ ਰਿਹਾ ਹੈ, ਆਪਣਾ ਰੂਮ ਆ ਜਿਹੜਾ ਰੈਂਟ ਦੇ ਉੱਤੇ ਚੜ੍ਹ ਗਿਆ, ਸਾਡਾ ਘਰ ਰੈਂਟ ਤੇ ਚੜ੍ਹ ਗਿਆ, ਤਾਂ ਆਸ-ਪਾਸ ਦੇ ਲੋਕ ਵੀ ਜ਼ਿਆਦਾ ਜ਼ਿਕਰ ਨਹੀਂ ਕਰਦੇ। ਤੇ ਜਦੋਂ ਬੰਦਾ ਆਪਣੀ ਪਹਿਚਾਣ ਹੀ ਬਦਲ ਲਵੇ, ਵੱਖ-ਵੱਖ ਟਿਕਾਣਿਆਂ ਤੇ ਰਹੇ, ਤਾਂ ਫਿਰ ਉਹਨੂੰ ਲੱਭਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਤੇ ਹੁਣ ਇਸ ਗਾਇਕ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੀਗਾ ਉਹ ਬਚਦਾ ਆ ਰਿਹਾ ਸੀ, ਹਰਿਆਣੇ ਦੇ ਨਾਲ ਸੰਬੰਧਿਤ ਹੈ ਤੇ ਸਿਰਸਾ ਦਾ ਰਹਿਣ ਵਾਲਾ ਸੀਗਾ, ਜਿਹਦਾ ਨਾਮ ਹੈ ਜਗਸੀਰ ਸਿੰਘ ਉਰਫ ਕਾਲਾ ਉਰਫ ਬਾਜ਼। ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਫੀਮ ਦੀ ਤਸਕਰੀ ਦਾ ਮਾਮਲਾ ਇਹਦੇ ਨਾਲ ਜੁੜਿਆ ਹੋਇਆ ਸੀ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।